ਜੇ ਜੇ- ਜਿਹੜਾ ਇਨਸਾਨ ਉਹੀ ਸਮਝ ਸਕਦਾ ਜਿਹਦੇ ਲੱਗੀਆਂ ਆ, ਬਾਕੀ ਦੇ ਤਾਂ ਤਮਾਸ਼ਾ ਵੀ ਤਾਂ ਸਾਰੇ ਖੜੇ ਆ, ਇੱਕ ਦੂਜੇ ਦੇ ਦੇਖਦੇ ਆ ਪਾਣੀ ਕਿੰਨਾ ਗਿਆ। ਹਾਂ, ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਬਹੁਤ ਜ਼ਿਆਦਾ ਜ਼ਿਆਦਾ ਜ਼ਿਮੀਂਦਾਰਾਂ ਦਾ ਨੁਕਸਾਨ ਹੈ ਜੀ ਇਹ ਬਿਲਕੁਲ। ਦੇਖੋ ਤਾਂ ਹਾਂਜੀ, ਨਹੀਂ ਨਹੀਂ ਪਿੰਡ ਡੁੱਬ ਗਿਆ। ਇਹ ਰਸਤਾ ਹੈਗਾ ਲੋਹੀਆਂ ਵਾਲਾ, ਕਾਲਾ ਸਿੰਘਾ ਤੋਂ ਲੋਹੀਆਂ, ਜਿਹਦਾ ਜਲੰਧਰ ਰੋਡ ਤੋਂ ਸਿੱਧਾ ਆਪਾਂ ਲੋਹੀਆਂ ਨੂੰ ਪੈ ਜੀਦਾ ਪਰਾਂ ਫਿਰੋ- ਫਿਰੋਜ਼ਪੁਰ ਜੀਰਾ। ਇਹ ਘੱਲ ਪੈ ਚੁੱਕਾ, ਬੰਦ ਹੋ ਚੁੱਕਾ ਬਿਲਕੁਲ। ਤੁਸੀਂ ਦੇਖ ਸਕਦੇ ਜ਼ਿਮੀਂਦਾਰ ਜ਼ਿਮੀਂਦਾਰ ਜਾਵੇ ਤੇ ਜਾਵੇ ਕਿੱਥੇ ਵਿਚਾਰਾ। ਜ਼ਿਮੀਂਦਾਰ ਦਾ ਵੱਖ ਨੁਕਸਾਨ ਹੋਇਆ, ਮਜ਼ਦੂਰ ਭਾਈਚਾਰੇ ਦਾ ਬਹੁਤ ਨੁਕਸਾਨ ਹੋਇਆ ਆ। ਕਈ ਮੇਰੇ ਵੀਰੇ ਜ਼ਿਮੀਂਦਾਰ ਸੱਤਰ ਸੱਤਰ ਹਜ਼ਾਰ ਰੁਪਈਆ ਠੇਕਾ ਹੋਇਆ ਮਹੀਨੇ ਇਸ ਸਾਲ ਦਾ ਬਹੁਤ, ਤੇ ਇਹਨਾਂ ਦਾ ਬਾਈ ਦਾ ਜ਼ਿਆਦਾ ਨੁਕਸਾਨ ਹੋਇਆ, ਕਿਉਂ ਇਹਨਾਂ ਦੇ ਪਿੰਡ 'ਚ ਪਾਣੀ ਗਿਆ। ਭਾਜੀ ਕੀ ਕਹਿਣਾ ਚਾਹੁੰਦੇ, ਤੁਹਾਡੇ ਪਿੰਡ 'ਚ ਪਾਣੀ ਇੱਥੋਂ ਟੁੱਟ ਕੇ ਵੜ ਗਿਆ, ਧੱਕਾ ਹੀ ਕਰਦੀ ਸਰਕਾਰ?
ਆ ਜਾ ਹੋਰ ਇਹ ਆਏ ਆ ਹੁਣ ਇਹ ਕਪੂ- ਆਪਣੇ ਡਿਸਟ੍ਰਿਕਟ ਕਪੂਰਥਲੇ ਵਾਲਿਆਂ ਦਾ ਹੱਲ ਕਰੀ ਜਾਂਦੇ ਆ, ਡਿਸਟ੍ਰਿਕਟ ਜਲੰਧਰ ਵਾਲਿਆਂ ਬਾਰੇ ਕੋਈ ਨਹੀਂ ਸੋਚ ਰਿਹਾ।
ਹਾਂਜੀ ਹਾਂਜੀ।
ਇਹ ਕਹਿੰਦੇ ਵੀ ਇੱਧਰਲਾ ਸਾਡਾ ਏਰੀਆ, ਅਸੀਂ ਕਪੂਰਥਲੇ ਬਾਰੇ ਸੋਚਦੇ ਆ, ਇੱਧਰਲੇ ਏਰੀਆ ਨੂੰ ਗਾਂਹ ਭਾਵੇਂ ਜਲੰਧਰ ਡੁੱਬਦਾ ਡੁੱਬ ਜਾਵੇ।
ਹਾਂਜੀ
ਅਫਸਰ ਆਏ ਸੀ ਇਹਨਾਂ ਦੇ, ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਤੇ ਸੰਧੂ ਜੱਠੇ ਵਾਲਿਆਂ ਦੀ ਗੱਲ ਹੀ ਸੁਣਦੇ ਪਏ ਆ।
ਹਾਂਜੀ ਹਾਂਜੀ ਠੀਕ ਹੈ ਜੀ, ਤੁਹਾਡਾ ਜ਼ਿਆਦਾ
ਆਦੀ ਵਾਲਿਆਂ ਦੀ ਕੋਈ ਗੱਲ ਨਹੀਂ ਸੁਣਦੀ, ਆਦੀ ਵਾਲਿਆਂ ਦਾ ਪੂਰਾ ਰੋਸ ਆ।
ਠੀਕ ਹੈ ਜੀ। ਜੇ ਜੇ- ਜਿਹੜਾ ਇਨਸਾਨ ਉਹੀ ਸਮਝ ਸਕਦਾ ਜਿਹਦੇ ਲੱਗੀਆਂ ਆ, ਬਾਕੀ ਦੇ ਤਾਂ ਤਮਾਸ਼ਾ ਵੀ ਤਾਂ ਸਾਰੇ ਖੜੇ ਆ, ਇੱਕ ਦੂਜੇ ਦੇ ਦੇਖਦੇ ਆ ਪਾਣੀ ਕਿੰਨਾ ਗਿਆ। ਲੋਕਾਂ ਲਈ ਇਹ ਨਵੀਂ ਗੱਲ ਆ, ਪਰ ਜਿਹਦਾ ਨੁਕਸਾਨ ਹੁੰਦਾ ਉਹ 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 'ਤੇ ਭਾਰ ਡੱਠ ਜਾਂਦਾ ਆ।